ਜੋ ਐਂਟੀ ਭਾਜਪਾ ਇੰਡੀਆ ਗੱਠਜੋੜ ਦੇ ਐਮਪੀ ਸੀਗੇ ਪੂਰੇ ਭਾਰਤ ਦੇ ਵਿੱਚ, ਉਹਨਾਂ ਨੂੰ ਇੱਕ 12 ਮੰਗਾਂ ਦਾ ਮੰਗ ਪੱਤਰ ਦੇਣਾ ਸੀਗਾ। ਉਸ ਮੰਗ ਪੱਤਰ ਦਾ ਮਤਲਬ ਇਹ ਸੀਗਾ ਕਿ ਜੋ ਹੁਣ ਨਵੀਂ ਐਨਡੀਏ ਦੀ ਸਰਕਾਰ ਬਣੀ ਆ, ਉਹਦੇ ਨਾਲ ਸਾਡੀ ਵਿਰੋਧੀ ਧਿਰ ਵੀ ਇਸ ਟਾਈਮ ਤਕੜੀ ਆ, ਤੇ ਉਹ 22 ਜੁਲਾਈ ਤੋਂ 12 ਅਗਸਤ ਤੱਕ ਜਿਹੜਾ ਵਾ ਮੌਨਸੂਨ ਸੈਸ਼ਨ ਚੱਲਣ ਵਾਲਾ ਵਾ। ਉਹ ਸਾਡੇ ਮੰਗ ਪੱਤਰ ਦਾ ਇਹੋ ਸੀਗਾ ਕਿ ਅਸੀਂ ਜਿਹੜੇ ਸਾਡੇ ਐਮਪੀ ਸਾਹਿਬਾਨ ਨੇ ਇੰਡੀਆ ਗੱਠਜੋੜ ਦੇ, ਉਹਨਾਂ ਨੂੰ ਮੰਗ ਪੱਤਰ ਦੇ ਕੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਸਾਡੀਆਂ ਇਹ ਮੰਗਾਂ ਜਿਹੜੀਆਂ ਵਾ ਪਾਰਲੀਮੈਂਟ ਦੇ ਵਿੱਚ ਬਖੂਬੀ ਦੇ ਨਾਲ ਉਠਾਈਆਂ ਜਾਣ। ਇਹਨਾਂ ਮੰਗਾਂ ਨੂੰ ਇਹ ਸਾਰਾ ਇੰਡੀਆ ਗੱਠਜੋੜ ਦੇ ਜਿਹੜੇ ਐਮਪੀ ਆ, ਇੱਕ ਪ੍ਰਾਈਵੇਟ ਬਿੱਲ ਲਿਆ ਕੇ ਸਾਡਾ ਉਸ ਦੇ ਵਿੱਚ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਪੇਸ਼ ਕਰਨ, ਤਾਂ ਕਿ ਅਸੀਂ ਮਤਲਬ ਜਿਹੜੀਆਂ ਸਾਡੀਆਂ, ਅਸੀਂ 20 ਤੋਂ ਲੈ ਕੇ ਅੱਜ ਤੱਕ ਸੜਕਾਂ ਤੇ ਰੁਲ ਰਹੇ ਆ। 750 ਕਿਸਾਨ ਸਾਡਾ ਪਹਿਲਾਂ ਸ਼ਹੀਦ ਹੋ ਗਿਆ, ਸਾਡੇ ਹੁਣ 23-24 ਹੁਣ ਸ਼ਹੀਦੀਆਂ ਹੋ ਗਈਆਂ। ਸ਼ੁਭਕਰਨ ਸਿੰਘ ਜਿਹੜਾ ਵਾ, ਇਹਨਾਂ ਦੀ ਭਾਜਪਾ ਦੀ ਸਰਕਾਰ ਨੇ ਜਿਹੜਾ ਉਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ, 400 ਤੋਂ ਵੱਧ ਸਾਡੇ ਜਿਹੜੇ ਕਿਸਾਨ ਹੋਰ ਸ਼ਹੀਦ ਹੋ ਗਏ ਆ। ਅਸੀਂ ਅਜੇ ਵੀ ਸੜਕਾਂ ਤੇ ਬੈਠੇ ਆ। ਉੱਥੇ ਧੁੱਪਾਂ ਵਾ, ਮੀਂਹ, ਹਨੇਰੀ, ਠੰਡਾਂ ਦੇ ਵਿੱਚ ਜਿਹੜਾ ਵਾ, ਮੱਖੀ ਮੱਛਰ ਦੇ ਵਿੱਚ ਜਿਹੜਾ ਵਾ ਬੁਰੇ, ਅਸੀਂ ਉਸ ਟਾਈਮ ਤੇ ਇੱਕ ਤਸੀਹੇ ਝੱਲਣ ਡਏ ਆ, ਜੋ ਸਾਡੀ ਜਿਹੜੀਆਂ ਮੁਸ਼ਕਲਾਂ ਵਾ। ਤੇ ਉਸ ਮੰਗ ਪੱਤਰ ਦਾ ਸਾਡਾ ਇਹੋ ਸੀਗਾ ਕਿ ਇੰਡੀਆ ਗੱਠਜੋੜ ਦੇ ਸਾਡੇ ਐਮਪੀ ਸਾਹਿਬਾਨ ਜਿਹੜੇ ਉਹ ਮੰਗ ਪੱਤਰ ਉਹਨਾਂ ਨੂੰ ਦਈਏ ਤੇ ਤਾਂ ਕਿ ਸਾਡੀ ਆਵਾਜ਼ ਉਠਾਈ ਜਾਵੇ। ਹੁਣ ਸਾਨੂੰ ਗੁੱਸਾ ਇਸ ਗੱਲ ਦਾ ਵਾ ਕਿ ਪੂਰੇ ਪੰਜਾਬ ਦੇ ਵਿੱਚ 13 ਐਮਪੀ ਸਾਹਿਬਾਨ ਨੇ ਸਾਡੇ, ਭਾਜਪਾ ਦਾ ਕੋਈ ਨਹੀਂ, ਨਾਂ ਹੀ ਬਣਨ ਨਹੀਂ ਦਿੱਤਾ ਵਾ ਸਾਰਿਆਂ ਨੇ ਰਲ ਮਿਲ ਕੇ। 13 ਐਮਪੀਆਂ ਦੇ ਵਿੱਚੋਂ 12 ਐਮਪੀਆਂ ਦੇ ਕਦੋਂ ਦੇ ਮੰਗ ਪੱਤਰ ਦਿੱਤੇ ਹੋਏ ਆ, ਪਰ ਜਲੰਧਰ ਦੇ ਵਿੱਚ ਅਸੀਂ ਤਕਰੀਬਨ 12 ਵਜੇ ਦੇ, ਪਹਿਲਾਂ ਸਾਨੂੰ ਕੋਠੀ ਨਹੀਂ ਸੀਗੀ ਚੰਨੀ ਸਾਹਿਬ ਦੀ ਲੱਭ ਰਹੀ, ਉਧਰ ਗਏ ਪਹਿਲੀ ਕੋਠੀ ਵੱਲ, ਫਿਰ ਸਾਨੂੰ ਪਤਾ ਲੱਗਾ, ਪੀਏ ਨਾਲ ਰਾਬਤਾ ਕੀਤਾ, ਫਿਰ ਸਾਨੂੰ ਇੱਥੋਂ ਦੀ ਲੋਕੇਸ਼ਨ ਮਿਲੀ, ਫਿਰ ਇੱਥੇ ਆਏ ਆ। ਹੁਣ ਅਸੀਂ ਤਕਰੀਬਨ ਉਦੋਂ ਦੇ ਗਰਮੀ ਦੇ ਵਿੱਚ 12 ਵਜੇ, 12:15 ਵਜੇ ਦੇ ਇੱਥੇ ਬੈਠੇ ਆ। ਤੇ ਅਸੀਂ ਜੇ ਪੁੱਛਦੇ ਆ, ਕਰਦੇ ਆ, ਸਾਨੂੰ ਕੋਈ ਨਹੀਂ ਗਾ। ਹਾਂ, ਠੀਕ ਹੈ, ਸਾਨੂੰ ਇੱਕ ਪਤਾ ਲੱਗਾ ਸੀਗਾ ਕਿ ਕੇਪੀ ਸਾਹਿਬ ਦੀ ਜਿਹੜੀ ਆ ਧਰਮ ਪਤਨੀ, ਉਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦਾ ਸੰਸਕਾਰ ਸੀਗਾ। ਉਹ ਠੀਕ ਆ, ਅਸੀਂ ਉਹ ਵਾਸਤੇ ਘੰਟਾ 2 ਘੰਟੇ ਅਸੀਂ ਮਤਲਬ ਜਿਹੜਾ ਸੀਗਾ ਵੀ ਚਲੋ ਕੋਈ ਗੱਲ ਨਹੀਂ, ਪਰ ਹੁਣ ਵੀ ਸਾਨੂੰ 2:30 ਵਜੇ ਦਾ ਟਾਈਮ ਦਿੱਤਾ ਸੀ। 2:30 ਵਜੇ ਤੋਂ ਬਾਅਦ ਸਾਨੂੰ ਜਿਹੜਾ ਸਾਡਾ ਮਨ ਜਿਹੜਾ ਬੇਚੈਨ ਹੋ ਰਿਹਾ ਸੀਗਾ, ਅਸੀਂ ਫੈਸਲਾ ਕੀਤਾ ਸੀਗਾ ਕਿ ਫਿਰ ਸਾਡੇ ਕੋਲ ਇੱਕੋ ਰਸਤਾ ਹੁੰਦਾ, ਜਾਂ ਤੇ ਸੜਕ ਤੇ ਜਾਈਏ ਤੇ ਜਾਂ ਫਿਰ ਸਾਡੀ ਜਿਹੜੀ ਆ ਮੰਗ ਪੱਤਰ ਲਿਆ ਜਾਵੇ।
ਇਹ ਚੀਜ਼ ਜਿਹੜੀ ਆ ਸਾਨੂੰ ਨਹੀਂ ਗੀ ਠੀਕ ਲੱਗਦੀ। ਸਾਡੇ ਨਾਲ ਜਦੋਂ ਅਸੀਂ ਕਈ ਦਿਨਾਂ ਤੋਂ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਦਿੱਤਾ ਹੋਇਆ ਸੀ ਕਿ 8 ਤਰੀਕ ਨੂੰ ਅਸੀਂ ਜਿਹੜੇ ਪੰਜਾਬ ਦੇ ਜਾਂ ਪੂਰੇ ਭਾਰਤ ਦੇ ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਦੇਣੇ ਆ, ਤੇ ਫਿਰ ਸਾਡੇ ਨਾਲ ਕੱਲ੍ਹ ਤੋਂ ਹੀ ਰਾਬਤਾ ਕਰ ਲੈਣਾ ਚਾਹੀਦਾ ਸੀ। ਸਾਨੂੰ 9-10 ਵਜੇ ਦਾ ਟਾਈਮ ਦਿੱਤਾ ਹੁੰਦਾ, ਅਸੀਂ ਜਦੋਂ ਦੇ ਆਏ ਆ ਤੇ ਅਸੀਂ ਉਹ ਮੰਗ ਪੱਤਰ ਦੇ ਕੇ ਤੇ ਘਰੋਂ ਘਰੀ ਜਾਂਦੇ, ਆਪਣਾ ਕੰਮ ਕਰਦੇ। ਹੁਣ ਇੱਥੇ ਜਿਹੜਾ ਸਾਨੂੰ ਬੜੀ ਪਰੇਸ਼ਾਨੀ ਹੋਈ ਆ, ਪਰ ਸਾਨੂੰ ਇਹ ਲੱਗਦਾ ਵਾ ਵੀ ਜੇ ਅੱਜ ਸਾਡੇ ਨਾਲ ਇਸ ਤਰ੍ਹਾਂ ਹੋਣ ਡਈ ਆ ਤੇ ਕੱਲ੍ਹ ਨੂੰ ਫਿਰ ਸਾਡੀ ਗੱਲਬਾਤ ਜਿਹੜੀ ਆ ਕਿੱਥੇ ਸੁਣੀ ਜਾਊ, ਕਿੱਥੇ ਪਹੁੰਚਾਈ ਜਾਊ, ਕੀ ਕੀਤੀ ਜਾਊਗੀ? ਤੇ ਇਹ ਜਿਹੜਾ ਸਾਡਾ ਮੰਗ ਪੱਤਰ ਆ, ਇਹਦਾ ਜੇ ਪ੍ਰਾਈਵੇਟ ਬਿੱਲ ਲੈ ਕੇ ਨਹੀਂ, ਸਾਰਾ ਇੰਡੀਆ ਗੱਠਜੋੜ ਲੈ ਕੇ ਪਾਰਲੀਮੈਂਟ 'ਚ ਪੇਸ਼ ਨਹੀਂ ਕਰਦਾ, ਤੇ ਫੇਰ ਕਹਾਂਗੇ ਕਿ ਸਾਡੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਦੇ ਵਾਸਤੇ ਇਹ ਕੋਈ ਫਿਕਰਮੰਦ ਨਹੀਂ ਗੇ। ਤੇ ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ, ਫਿਰ ਅਸੀਂ ਫੈਸਲਾ ਕਰਾਂਗੇ ਕਿ ਜਿਸ ਤਰ੍ਹਾਂ ਅਸੀਂ ਭਾਜਪਾ ਵਾਲਿਆਂ ਨੂੰ ਐਤਕੀਂ ਪਿੰਡਾਂ 'ਚ ਨਹੀਂ ਵੜਨ ਦਿੱਤਾ, ਉਹਨਾਂ ਨੂੰ ਇੱਥੋਂ ਅਸੀਂ ਬੁਰੇ ਤਰੀਕੇ ਦੇ ਨਾਲ, ਜਿਹੜਾ ਮੋਦੀ ਦਾ ਗ੍ਰਾਫ ਸੀਗਾ, ਉਹ ਬੁਰੇ ਤਰੀਕੇ ਦੇ ਨਾਲ ਡਿੱਗਿਆ ਵਾ ਤੇ ਬਿੱਲ ਜੋ ਕੁਛ ਸੀਗਾ ਉਹਦੀ ਇਸ ਟਾਈਮ ਲਟਕਦੀ ਹੋਈ ਸਰਕਾਰ ਐਨਡੀਏ ਦੀ ਬਣੀ ਆ, ਮੋਦੀ ਦੀ ਸਰਕਾਰ ਨਹੀਂ ਗੀ। ਤੇ ਉਹ ਫਿਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਲਾ ਕਰਾਂਗੇ ਕਿ ਫਿਰ ਅਸੀਂ ਜਿਹੜੇ ਬਾਕੀ ਐਮਪੀ ਆ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਕਰਨਾ, ਪਿੰਡਾਂ 'ਚ ਵੜਨ ਦੇਣਾ ਕਿ ਨਹੀਂ ਵੜਨ ਦੇਣਾ। ਅਸੀਂ ਚੰਨੀ ਸਾਹਿਬ ਨੂੰ ਇਹੋ ਹੀ ਕਹਾਂਗੇ ਕਿ ਜਿਹੜੀ ਤੁਸੀਂ ਹੁਣ ਸਾਡੇ ਇੱਥੇ ਖੱਜਲ ਖਰਾਬੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ, ਤੇ ਜਾਂ ਜਿਹੜਾ ਅਸੀਂ ਤੁਹਾਨੂੰ ਬਿੱਲ ਪੇਸ਼ ਕਰਾਂਗੇ, ਆਹ ਜਿਹੜਾ ਮੰਗ ਪੱਤਰ ਦੇਵਾਂਗੇ, ਇਹਨੂੰ ਕਿੰਨੀ ਬਖੂਬੀ ਦੇ ਨਾਲ ਤੁਸੀਂ ਲੈ ਕੇ ਉੱਥੇ ਜਾਓਗੇ ਰਾਹੁਲ ਜੀ ਦੇ ਕੋਲ, ਤੇ ਜਾਂ ਕਿੰਨੀ ਸਾਡੀ ਬਖੂਬੀ ਦੇ ਨਾਲ ਇਹ ਮੰਗਾਂ ਸਾਡੀਆਂ ਜਿਹੜੀਆਂ ਪਾਰਲੀਮੈਂਟ 'ਚ ਉਠਾਓਗੇ, ਤੇ ਜਾ ਕੇ ਸਾਨੂੰ ਫਿਰ ਜਿਹੜਾ ਕੋਈ ਭਰੋਸਾ ਹੋਵੇ ਕਿ ਸਾਡੀ ਕੋਈ ਵਿਰੋਧੀ ਧਿਰ ਹੈਗੀ ਆ, ਮੋਦੀ ਦੇ ਬਰਖਲਾਫ ਹੈਗੀ ਆ। ਤੇ ਜੇ ਸਾਰਿਆਂ ਨੇ ਇੱਕੋ ਹੀ ਕਾਰਪੋਰੇਟ ਘਰਾਣਿਆਂ ਦੇ, ਪੂੰਜੀਪਤੀਆਂ ਦੇ, ਮਤਲਬ ਉਹਨਾਂ ਦੀ ਝੋਲੀ 'ਚ ਹੀ ਪੈਣਾ, ਜਾਂ ਪ੍ਰਾਈਵੇਟੇਸ਼ਨ ਲਿਆ ਕੇ, ਠੇਕੇਦਾਰੀ ਸਿਸਟਮ ਲਿਆ ਕੇ ਸਾਡੇ ਸਾਰੇ ਜਨਤਕ ਅਦਾਰੇ ਨਿੱਜੀਕਰਨ ਦਾ ਕਰ ਦੇਣਾ, ਠੇਕੇਦਾਰੀ ਸਿਸਟਮ ਕਰ ਦੇਣਾ, ਸਾਡੀਆਂ ਨੌਕਰੀਆਂ, ਸਾਡਾ ਰੁਜ਼ਗਾਰ ਬੱਚਿਆਂ ਦੇ ਜਿਹੜੇ ਆ ਉਹ ਖੋਹ ਕੇ ਦੇਸ਼ਾਂ ਵਿਦੇਸ਼ਾਂ ਨੂੰ ਭਜਾ ਦੇਣਾ, ਜਾਂ ਨਸ਼ੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਆ ਛੇਵਾਂ ਦਰਿਆ ਵਗਣਾ ਵਾ, ਜਾਂ ਇੱਥੇ ਗੈਂਗਸਟਰਾਂ ਦਾ ਜਿਹੜਾ ਵਾ ਬੋਲਬਾਲਾ ਹੋਣਾ ਵਾ, ਇਹ ਫਿਰ ਆਉਣ ਵਾਲੇ ਸਮੇਂ 'ਚ ਸਾਡਾ ਕੀ ਭਵਿੱਖ ਹੋਊਗਾ, ਇਹ ਚੰਨੀ ਸਾਹਿਬ ਜਿਹੜਾ ਹੁਣ ਆਪਣੇ ਨਾਲ ਕਰਨਗੇ, ਜੇ ਸਾਡੇ ਆਗੂ ਸਾਹਿਬਾਨ ਕੋਈ ਗੱਲਬਾਤ ਕਰਨੀ ਕਰਨ।
ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਹੀ ਅਸੀਂ ਲਾਗੂ ਕਰਾਉਣੀ।
ਮੰਨੀਆਂ ਹੋਈਆਂ ਮੰਗਾਂ।
ਮੰਨੀਆਂ ਹੋਈਆਂ। ਤੇ ਜਿਹੜਾ ਕਿ ਚਿੱਪ ਵਾਲੇ ਮੀਟਰ ਸੀਗੇ।
ਇੱਕ ਮਿੰਟ, ਇਹਨੂੰ ਆਪਾਂ ਪੜ੍ਹ ਕੇ ਵੀ ਸੁਣਾ ਦਿੰਦੇ ਹਾਂ। ਬਣਾਉਣ ਅਤੇ ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ C2 plus 50% ਦੇ ਫਾਰਮੂਲੇ ਅਨੁਸਾਰ ਲਾਗੂ ਕੀਤਾ ਜਾਵੇ। ਇਹ ਜਿਹੜੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਇਹ 2006 ਤੋਂ ਲਟਕ ਰਹੀ ਆ। ਮਨਮੋਹਨ ਸਿੰਘ ਜੀ ਦੀ ਸਰਕਾਰ ਦੇ ਟਾਈਮ ਤੇ 8 ਸਾਲ ਉਦੋਂ ਨਹੀਂ ਕੁਝ ਹੋਇਆ। ਮੋਦੀ ਇਹਦੀ ਜਿਹੜੀ ਆ ਸਾਡੇ ਨਾਲ ਵਾਅਦਾ ਕਰਕੇ ਆਏ, 10 ਸਾਲ ਉਹ ਹੋ ਗਿਆ, ਅਜੇ ਤੱਕ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਕੁਝ ਨਹੀਂ ਬਣਿਆ। ਉਹ ਦੁਨੀਆ ਤੋਂ ਚਲ ਗਿਆ, ਉਹਨੂੰ ਭਾਰਤ ਰਤਨ ਵੀ ਦੇਤਾ, ਪਰ ਉਹਦੀ ਰਿਪੋਰਟ ਜਿਹੜੀ ਆ ਅਜੇ ਵੀ ਠੰਡੇ ਬਸਤੇ ਦੇ ਵਿੱਚ ਪਈ ਹੋਈ ਆ।
ਨੰਬਰ 2, ਕਿਸਾਨਾਂ ਤੇ ਮਜ਼ਦੂਰਾਂ ਦਾ ਮੁਕੰਮਲ ਖੇਤੀ ਕਰਜ਼ਾ ਮਾਫ ਕੀਤਾ ਜਾਵੇ। ਜਿਸ ਤਰ੍ਹਾਂ ਕਾਰਪੋਰੇਟ ਅਡਾਨੀਆਂ ਬਡਾਨੀਆਂ ਦਾ, ਟਾਟੇ ਬਿਰਲਿਆਂ ਦਾ ਕਰੋੜਾਂ ਹੀ ਰੁਪਈਆ ਮਾਫ ਕੀਤਾ ਜਾਂਦਾ, ਇਸ ਮੁਤਾਬਕ ਜਿਹੜਾ ਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ ਕੀਤਾ ਜਾ ਸਕਦਾ ਵਾ। ਭੂਮੀ ਅਧਿਗ੍ਰਹਿਣ ਬਿੱਲ 2013 ਵਿੱਚ ਕੀਤੀਆਂ ਸੋਧਾਂ ਨੂੰ ਰੱਦ ਕਰਕੇ 70% ਕਿਸਾਨਾਂ ਦੀ ਲਿਖਤੀ ਇਜਾਜ਼ਤ ਲੈਣੀ ਜ਼ਰੂਰੀ ਹੋਵੇ ਅਤੇ ਕਿਸੇ ਵੀ ਜ਼ਮੀਨ ਅਧਿਗ੍ਰਹਿਣ ਤੋਂ ਪਹਿਲਾਂ ਕਿਸਾਨਾਂ ਨੂੰ ਮਾਰਕੀਟ ਰੇਟ ਤੋਂ ਚਾਰ ਗੁਣਾ ਮੁਆਵਜ਼ਾ ਅਤੇ ਵਿਆਜ ਦਿੱਤਾ ਜਾਵੇ। ਇਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ ਜਾਂ ਹੋਰ, ਇਹ ਇੱਕ ਮਿੰਟ, ਤੁਸੀਂ ਫਿਰ ਇਹਦੇ ਉੱਤੇ
ਐਕਸਪਲੇਨ ਕਰ ਦਿਓ।
ਹਾਂ, ਇਹਦੇ ਉੱਤੇ ਮਤਲਬ ਅਜੇ ਵੀ ਬੜਾ ਫਸਿਆ ਵਾ, ਲੋਕਾਂ ਨੂੰ ਸਹੀ ਮੁਆਵਜ਼ੇ ਨਹੀਂ ਦਿੱਤੇ ਜਾ ਰਹੇ, ਨਾਲ ਦੇ ਨੂੰ ਕੁਛ, ਦੂਜੇ ਨੂੰ ਕੁਛ। ਇਹ ਸਾਡਾ ਅਜੇ ਵੀ ਜਿਹੜਾ ਇਹ ਫਸਿਆ ਹੋਇਆ ਸਰਕਾਰ ਦੇ ਨਾਲ, ਇਹਦੇ ਤੋਂ ਕੀਤਾ ਜਾਵੇ। ਲਖੀਮਪੁਰ ਖੀਰੀ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਅਤੇ ਪ੍ਰਭਾਵਿਤ ਕਿਸਾਨਾਂ ਨੂੰ ਇਨਸਾਫ ਦਿੱਤਾ ਜਾਵੇ। KisanAndolan 2020-21 ਦੇ ਸਾਰੇ ਕੇਸ ਤੁਰੰਤ ਵਾਪਸ ਲਏ ਜਾਣ, ਅਜੇ ਤੱਕ ਕਈ ਲਟਕਦੇ ਫਿਰਦੇ ਆ। ਭਾਰਤ ਸਰਕਾਰ WTO ਤੋਂ ਬਾਹਰ ਆਵੇ ਅਤੇ ਸਾਰੇ ਮੁਕਤ ਵਪਾਰ ਸਮਝੌਤੇ ਰੱਦ ਕਰੇ। ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ 10,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ, ਉਹਨਾਂ ਨੂੰ ਕੁਸ਼ਲ ਕਾਮਾ ਮੰਨ ਕੇ, ਯਾਨੀ ਕਿ ਇਹ ਨਹੀਂ ਕਿ ਇੱਥੇ 60 ਸਾਲ ਆਪਾਂ ਪਾਉਣਾ, 60 ਸਾਲ ਦੇ ਜਿਹੜਾ ਵੀ ਕਿਸਾਨ ਮਜ਼ਦੂਰ ਹੋ ਜਾਂਦਾ, ਉਹਨੂੰ, ਹਾਂ, ਉਹਨੂੰ ਜਿਹੜਾ ਵਾ ਉਹ 10,000 ਪੈਨਸ਼ਨ ਦਿੱਤੀ ਜਾਵੇ। ਫਸਲ ਬੀਮਾ ਯੋਜਨਾ ਵਿੱਚ ਸੁਧਾਰ ਕੀਤੇ ਜਾਣੇ ਚਾਹੀਦੇ ਆ। ਫਸਲ ਦੇ ਨੁਕਸਾਨ ਦੀ ਗਣਨਾ ਕਰਦੇ ਸਮੇਂ 1 ਏਕੜ ਨੂੰ ਇੱਕ ਯੂਨਿਟ ਮੰਨਿਆ ਜਾਣਾ ਚਾਹੀਦਾ ਹੈ ਅਤੇ ਪੂਰਾ ਪ੍ਰੀਮੀਅਮ ਸਰਕਾਰ ਦੁਆਰਾ ਜਮ੍ਹਾਂ ਕੀਤਾ ਜਾਣਾ ਚਾਹੀਦਾ ਹੈ। ਨੰਬਰ 8, ਬਿਜਲੀ ਬਿੱਲ 2020 ਵਾਪਸ ਲਿਆ ਜਾਵੇ ਅਤੇ ਖੇਤੀ ਸੈਕਟਰ ਨੂੰ ਪ੍ਰਦੂਸ਼ਣ ਐਕਟ ਤੋਂ ਹਟਾਇਆ ਜਾਵੇ। ਮਨਰੇਗਾ ਸਕੀਮ, ਬਿਜਲੀ ਬਿੱਲ 2020 ਜਿਹੜਾ ਹੁਣ 2023 ਬਣ ਕੇ ਸਾਡੇ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਆ, ਉਹਦੇ ਤੇ ਅਸੀਂ ਦੁਬਾਰਾ ਫੇਰ ਕਹਿ ਦਿੰਦੇ ਆ ਕਿ ਇਹ ਜਿਹੜੀ ਆ ਆਪਣੀ ਰੱਦ ਕੀਤਾ ਜਾਵੇ ਸਾਡਾ ਜਿਹੜਾ ਸਾਰਾ ਕੁਛ ਆ। ਅਸੀਂ ਚਿੱਪ ਵਾਲੇ ਮੀਟਰ ਕਿਤੇ ਨਹੀਂ, ਸਾਡਾ ਕਿਸਾਨੀ ਜਿਹੜਾ ਵਾ ਜਥੇਬੰਦੀਆਂ ਦਾ ਵਿਰੋਧ ਆ। ਪ੍ਰਦੂਸ਼ਣ ਰੇਤ, ਉਹ ਆਪਣੀ NGT ਨੇ ਵੀ ਮਤਲਬ ਸਾਰਾ ਜਿਹੜਾ ਉਹਨੇ ਕਹਿ ਦਿੱਤਾ ਵੀ ਪੰਜਾਬ ਨੂੰ ਪ੍ਰਦੂਸ਼ਣ ਤੋਂ ਜਿਹੜਾ ਵਾ ਇਹਨੂੰ ਨਾ ਦੋਸ਼ੀ ਠਹਿਰਾਇਆ ਜਾਵੇ। ਮਨਰੇਗਾ ਸਕੀਮ ਦੇ ਤਹਿਤ ਮਜ਼ਦੂਰਾਂ ਨੂੰ ਇੱਕ ਸਾਲ ਵਿੱਚ 200 ਦਿਨ ਰੁਜ਼ਗਾਰ ਦਿੱਤਾ ਜਾਵੇ ਅਤੇ ਮਨਰੇਗਾ ਸਕੀਮ ਅਧੀਨ ਮਜ਼ਦੂਰਾਂ ਨੂੰ 700 ਰੁਪਏ ਪ੍ਰਤੀ ਦਿਨ ਭੱਤਾ ਦਿੱਤਾ ਜਾਵੇ। ਮਨਰੇਗਾ ਸਕੀਮ ਨੂੰ ਖੇਤੀਬਾੜੀ ਸੈਕਟਰ ਨਾਲ ਜੋੜਿਆ ਜਾਵੇ। ਹਲਦੀ, ਮਿਰਚ ਅਤੇ ਮਸਾਲਿਆਂ ਲਈ ਰਾਸ਼ਟਰੀ ਬੋਰਡ ਦਾ ਗਠਨ ਮਜ਼ਬੂਤ ਢਾਂਚੇ ਅਤੇ ਕਾਰਜਸ਼ੀਲਤਾ ਨਾਲ ਕੀਤਾ ਜਾਵੇ। ਬੀਜਾਂ ਦੀ ਗੁਣਵੱਤਾ ਵਿੱਚ ਸੁਧਾਰ ਕੀਤਾ ਜਾਣਾ ਚਾਹੀਦਾ ਹੈ ਅਤੇ ਡੁਪਲੀਕੇਟ ਬੀਜ, ਖਾਦ ਅਤੇ ਕੀਟਨਾਸ਼ਕ ਬਣਾਉਣ ਵਾਲੀਆਂ ਕੰਪਨੀਆਂ ਵਿਰੁੱਧ ਸਖਤ ਕਾਰਵਾਈ ਹੋਵੇ, ਪਰ ਇਹ ਅਜੇ ਕੁਝ ਨਹੀਂ ਹੋ ਰਿਹਾ। ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਵੱਡੀਆਂ ਕੰਪਨੀਆਂ ਵੱਲੋਂ ਆਦਿਵਾਸੀਆਂ ਦੀ ਜ਼ਮੀਨ ਦੀ ਲੁੱਟ ਬੰਦ ਹੋਵੇ ਅਤੇ ਆਦਿਵਾਸੀਆਂ ਦੇ ਹੱਕਾਂ ਦੀ ਰਾਖੀ ਯਕੀਨੀ ਹੋਵੇ।
KisanAndolan 2 ਵਿੱਚ ਕਿਸਾਨਾਂ ਦੇ ਅਤਿਆਚਾਰ ਕਰਨ ਵਾਲੇ ਪੁਲਿਸ ਅਫਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। KisanAndolan 2 ਸ਼ੁਰੂਆਤੀ ਪੜਾਅ ਵਿੱਚ ਕਿਸਾਨ ਆਗੂਆਂ ਅਤੇ ਕੇਂਦਰ ਸਰਕਾਰ ਦੇ ਮੰਤਰੀਆਂ ਵਿਚਕਾਰ ਚਾਰ ਦੌਰ ਦੀ ਗੱਲਬਾਤ ਹੋਈ, ਜਿਸ ਦਾ ਕੋਈ ਨਤੀਜਾ ਨਹੀਂ ਨਿਕਲਿਆ। ਭਾਜਪਾ ਸਰਕਾਰ ਨੇ ਦਿੱਲੀ ਚੱਲੋ ਮਾਰਚ ਨੂੰ ਰੋਕਣ ਲਈ ਸ਼ਾਂਤਮਈ ਪ੍ਰਦਰਸ਼ਨਕਾਰੀਆਂ ਤੇ ਗੋਲੀਆਂ ਚਲਾ ਕੇ ਅਤੇ ਜ਼ਹਿਰੀਲੀਆਂ ਗੈਸਾਂ ਦੀ ਵਰਤੋਂ ਕਰਕੇ ਕਿਸਾਨਾਂ ਤੇ ਅਤਿਆਚਾਰ ਕੀਤਾ, ਜਿਸ ਕਾਰਨ 22 ਸਾਲਾ ਕਿਸਾਨ ਸ਼ੁਭਕਰਨ ਦੀ ਮੌਤ ਹੋ ਗਈ। ਪੰਜ ਕਿਸਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ। ਕਈ ਕਿਸਾਨ ਇਸ ਕਾਰਨ ਸ਼ਹੀਦ ਹੋ ਗਏ। ਜ਼ਹਿਰੀਲੀਆਂ ਗੈਸਾਂ ਕਾਰਨ 433 ਕਿਸਾਨ ਜ਼ਖਮੀ ਹੋਏ ਹਨ। ਤੁਹਾਡੀ ਪਾਰਟੀ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਨੀਫੈਸਟੋ ਵਿੱਚ ਉਪਰੋਕਤ ਮੰਗਾਂ ਨੂੰ ਸ਼ਾਮਲ ਕੀਤਾ ਸੀ। ਆਮ ਲੋਕਾਂ ਨੇ ਤੁਹਾਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਸੰਸਦ ਵਿੱਚ ਉਠਾਉਣ ਲਈ ਚੁਣਿਆ ਹੈ। ਅਸੀਂ ਤੁਹਾਨੂੰ ਸੰਸਦ ਦੇ ਆਉਣ ਵਾਲੇ ਮਾਨਸੂਨ ਸੈਸ਼ਨ ਵਿੱਚ ਕਿਸਾਨ ਮੰਗਾਂ ਤੇ ਇੱਕ ਪ੍ਰਾਈਵੇਟ ਬਿੱਲ ਲਿਆਉਣ ਦੀ ਬੇਨਤੀ ਕਰਦੇ ਹਾਂ। ਜੇਕਰ ਤੁਸੀਂ ਕੋਈ ਪ੍ਰਾਈਵੇਟ ਬਿੱਲ ਨਹੀਂ ਲਿਆਉਂਦੇ, ਤਾਂ ਅਸੀਂ ਇਹ ਸੋਚਣ ਲਈ ਮਜਬੂਰ ਹੋ ਜਾਵਾਂਗੇ ਕਿ ਤੁਸੀਂ ਕਿਸਾਨੀ ਮੰਗਾਂ ਪ੍ਰਤੀ ਗੰਭੀਰ ਨਹੀਂ ਹੈ। ਆਦਰ ਸਹਿਤ, ਸੰਯੁਕਤ ਕਿਸਾਨ ਮੋਰਚਾ ਗੈਰ